ਲੈ ਜਾ, ਲੈ ਜਾ, ਲੈ ਜਾ।
ਵਿਚਾਲੇ।
ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਖਿਆਲੇ ਦੇ ਵਿੱਚ ਪਹੁੰਚੇ ਹੈਗੇ ਤੇ ਬਾਈਆਂ ਨੇ ਨਾ ਆਹ ਝੋਟੀ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈ, ਇਹ ਬਾਈ ਨੇ ਸੇਲ ਕਰਨੀ ਆ। ਆਪਾਂ ਬਾਈ ਦੇ ਜਿਹੜੇ ਘਰੇ ਪਸ਼ੂ ਹੋਰ ਰੱਖੇ, ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ। ਜਿਵੇਂ ਇੱਕ ਇੱਧਰ ਮੱਝ ਖੜੀ ਹੈ, ਇਹ ਵੀ ਬਹੁਤ ਚੰਗੇ ਦੁੱਧ ਤੇ ਚੱਲ ਰਹੀ ਆ। ਬਾਈ ਦੀ ਬਸ ਇੱਕੋ ਘਾਟ ਮਾਰਦੀ ਹੈ ਪਸ਼ੂਆਂ ਥੱਲੇ ਵੀ, ਬਾਈ ਪਸ਼ੂ ਨਾ ਜਿਹੜੇ ਧੁੱਪੇ ਨਹੀਂ ਕੱਢਦਾ। ਬਾਕੀ ਰੰਗ ਤੁਸੀਂ ਦੇਖ ਲਓ ਸਾਰੇ ਪਸ਼ੂਆਂ ਦਾ ਜਿਹੜਾ ਹੈਗਾ ਥੋੜਾ ਜਿਹਾ ਲਾਲ ਜਿਹਾ ਹੋਇਆ ਪਿਆ। ਬਾਕੀ ਪਸ਼ੂ ਨਿੰਦਣ ਵਾਲੇ ਨਹੀਂ ਹੈਗੇ, ਚੰਗੀ ਬਰੀਡ ਵਾਲੇ ਪਸ਼ੂ ਆਗੇ, ਚੰਗੇ ਦੁੱਧ ਵਾਲੇ। ਤੇ ਬਾਕੀ ਇੱਧਰ ਜਿਹੜੀ ਹੁਣ ਝੋਟੀ ਸੂਈ ਹੈ ਨਾ ਅੱਜ ਆ ਤਾਂ ਮਿੱਤਰੋ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਨਸਲ ਵਾਲੀ, ਜਿਹਨੇ ਕੋਈ ਜਾਤ ਪਾਤ ਵਾਲੀ ਝੋਟੀ ਲੈਣੀ ਹੈ, ਚੰਗੇ ਦੁੱਧ ਦੀ ਕੁਆਲਿਟੀ ਵਾਲੀ, ਦੁੱਧ ਵਾਲੀ, ਜਿਵੇਂ ਆਪਾਂ ਕਹਿ ਦਈਏ ਵੀ ਚੰਗਾ ਦੁੱਧ ਪਾਊਗੀ ਯਾਰ। ਬਸ ਪਹਿਲੇ ਸੂਏ ਆਸ ਕਰਦੇ ਹਾਂ ਵੀ 12-13 ਕਿਲੋ ਦੁੱਧ ਖੁੱਲਾ ਪਾ ਦੂ। ਆਜੋ ਬਾਈਆਂ ਨਾਲ ਆਪਾਂ ਗੱਲਬਾਤ ਕਰਵਾਉਣੀ ਆ, ਕੀ ਡਿਟੇਲ ਰਹੂ ਇਸ ਦੀ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸਿਓ ਦਰਸ਼ਕਾਂ ਨੂੰ।
ਨਾਮ ਜੀ ਰਣਜੀਤ ਸਿੰਘ ਜੀ।
ਰਣਜੀਤ ਸਿੰਘ।
ਪਿੰਡ ਮਲਕਪੁਰ ਖਿਆਲਾ, ਤਹਿਸੀਲ ਮਾਨਸਾ, ਡਿਸਟ੍ਰਿਕਟ ਮਾਨਸਾ।
ਠੀਕ ਆ ਬਾਈ। ਬਾਈ ਰਣਜੀਤ, ਜੇ ਗੱਲ ਕਰੀਏ ਆਪਣੇ ਘਰੋਂ ਤੀਜੀ ਵੀਡੀਓ ਆ ਗਈ ਹੈਨਾ?
ਹਾਂਜੀ ਹਾਂਜੀ।
ਹਨਾ?
ਹਾਂਜੀ।
ਤੇ ਪਹਿਲੀ ਵੀਡੀਓ ਵੀ ਪਾਈ ਸੀ ਆਪਾਂ ਉਧਰੋਂ, ਗਾਂ ਦੀ ਸੀ ਉਹ?
ਗਾਂ ਪਾਈ ਸੀ ਯਾਰ 22 ਕੁ ਦਿਨ ਪਹਿਲਾਂ ਆਪਾਂ।
ਹਾਂ, 22 ਦਿਨ ਪਹਿਲਾਂ ਪਾਈ ਸੀ, ਇੱਕ ਸਾਲ ਉਦੋਂ ਪਹਿਲਾਂ ਪਾਈ ਸੀ।
ਇੱਕ ਸਾਲ ਉਦੋਂ ਪਹਿਲਾਂ ਪਾਈ ਸੀ।
ਠੀਕ ਹੈ, ਤੇ ਦੋਨਾਂ ਵੀਡੀਓ ਦੇ ਵਿੱਚ ਆਹ ਝੋਟੀ ਨੂੰ ਦੇਖ ਸਕਦਾ ਕੋਈ।
ਹਾਂ, ਝੋਟੀ ਵੀਰੇ ਇਹ 3 ਸਾਲ ਦੀ ਹੋ ਗਈ। 3 ਸਾਲ ਤੋਂ 2 ਮਹੀਨੇ ਘੱਟ ਹੈ, 32 ਮਹੀਨਿਆਂ ਦੀ ਹੈ।
32 ਮਹੀਨਿਆਂ ਦੀ।
ਹਾਂ।
ਠੀਕ ਆ।
ਇਹ ਮੂੰਹੋਂ ਖੀਰੀ ਆ ਤੇ ਮਾਂ ਦਾ ਰਿਕਾਰਡ ਜਿਹੜਾ 20-22 ਲੀਟਰ ਆ। ਬੰਦਾ ਕੋਈ ਤੋਕੜ ਦੇਖਣੀ ਆ, ਤੋਕੜ ਵੀ ਦੇਖ ਸਕਦਾਗਾ। 7 ਮਹੀਨੇ ਗੱਭਣ, ਥੱਲੇ 9 ਕਿਲੋ ਦੁੱਧ ਆ।
7 ਮਹੀਨੇ ਦੀ ਥੱਲੇ 9 ਕਿਲੋ ਦੁੱਧ।
9 ਕਿਲੋ।
ਕਿਹੜੇ ਪਿੰਡ ਖੜੀ ਆ ਬਾਈ?
ਇਹ ਭਿੱਖੀ ਸ਼ਹਿਰ ਦੇ ਵਿੱਚ ਖੜੀ ਹੈ ਜੀ।
ਭਿੱਖੀ ਸ਼ਹਿਰ ਦੇ ਵਿੱਚ।
ਆਪਣਾ ਮਿੱਤਰਾ ਫੌਜੀ।
ਫੌਜੀ।
ਹਾਂ, ਉਹ ਤੋਂ ਇਹ ਪਹਿਲੇ ਸੂਏ ਦੀ ਕੱਟੀ ਲਈ ਸੀਗੀ।
ਠੀਕ ਆ।
ਹਾਂ ਜੀ।
ਸਮਝ ਗਏ ਗੱਲ।
ਲੈ ਕੇ ਪਾਲੀ ਸੀ।
ਇਹ ਕਹਿਣ ਵਾਲੀ ਗੱਲ ਨਹੀਂ ਆ ਗਈ।
ਹਾਂ।
ਮਿੱਤਰੋ, ਮੈਂ ਤੁਹਾਨੂੰ ਦੱਸਦਾ ਗੱਲ, ਬਾਈ ਆਪ ਵੀ ਫੌਜੀ ਹੈ, ਜਿਹੜੀ ਗੱਲ ਕਹੂਗਾ ਉਹ ਹੋਊਗੀ। ਕਿਉਂ ਬਾਈ, ਗੱਲ ਆਈ ਹੈ ਨਾ?
ਹਾਂਜੀ ਹਾਂ।
ਤੇ ਇਹ ਆਪਣੀ ਇੱਕ ਗੱਲ ਹੋਰ ਹੈ, ਐ ਨਹੀਂ ਹੈਗਾ ਆਪਾਂ ਹਰ ਇੱਕ ਥਾਂ ਤੇ ਵੀਡੀਓ ਦੇ ਵਿੱਚ ਕਹਿੰਦੇ ਵੀ ਹੈ ਨਹੀਂਗੇ ਵੀ ਐ ਮਤਲਬ ਤਸੱਲੀ, ਆਪਾਂ ਬਾਈ ਦੀ ਫੁੱਲ ਤਸੱਲੀ ਦੇ ਸਕਦੇ ਆ। ਜਿੰਨੀ ਵੀ ਡਿਟੇਲ ਦੇਊਗੀ ਆਪਾਂ ਵੀ ਜ਼ਿੰਮੇਵਾਰ ਬਈ, ਮੈਂ ਪਹਿਲੀ ਵਾਰੀ ਕਹਿਣਾ ਵੀ ਤੇਰੀ ਜ਼ਿੰਮੇਵਾਰੀ ਤਾਂ ਅਸੀਂ ਵੀ ਲੈਂਦੇ ਹੈਗੇ। ਲੈ ਹੁਣ ਐਂ ਕਰ ਸੱਜਣਾ, ਜਿਹੜੀ ਝੋਟੀ ਹੈ ਤੇਰੀ ਤੋਰ ਕੇ ਦਿਖਾ ਦੇ ਤੇ ਬਾਹਰ ਕੱਢ ਲਾ। ਕਰਾਂ ਬਾਈ ਨਾ ਥੋੜਾ ਜਿਹਾ ਨਾ ਕਹਿੰਦਾ ਯਾਰ ਇੱਥੇ ਹੀ ਖੜੀ ਨਹੀਂ, ਵੀਡੀਓ ਬਣਾ ਲਾਂਗੇ, ਕੋਈ ਗੱਲ ਨਹੀਂ। ਮੈਂ ਕਿਹਾ ਨਹੀਂ ਮਿੱਤਰੋ, ਬਾਹਰ ਤਾਂ ਕੱਢ ਕੇ ਦਿਖਾਉਣੀ ਪਊਗੀ। ਤੇ ਬਾਕੀ ਤੁਸੀਂ ਸਿੰਗਾ ਸੁੰਗਾ ਦੀ ਕੁਆਲਿਟੀ ਇਹ ਖੜ ਜਾ ਕਰ, ਲੈ ਲੈ ਜਾ ਬਾਹਰ। ਇਹ ਇੱਥੋਂ ਚੈੱਕ ਕਰ ਲਓ, ਬਹੁਤ ਸੋਹਣੇ ਲੇਵੇ ਵਾਲੀ ਆਪਾਂ ਕਹਿ ਸਕਦੇ ਹਾਂ, ਚੰਗਾ ਲੇਵਾ ਤਿਆਰ ਕੀਤਾ ਕਰਮ ਵਾਲੀ ਨੇ ਪਹਿਲੇ ਸੂਏ। ਥਣ ਵੀ ਬਾਈ ਇੱਥੇ ਖੜਾ ਲਾ, ਇੱਥੇ ਇਹ ਇੱਥੇ ਖੜਾ ਲਾ। ਆਹ ਦੇਖੋ ਤੁਸੀਂ ਹਨਾ, ਹੁਣ ਮੈਂ
ਬਾਕੀ ਠੰਡੀ ਸੀ ਲਾਈ, ਜਿਵੇਂ ਮਰਜ਼ੀ ਇੱਥੇ ਲਈ ਫਿਰੋ, ਕੋਈ ਐ ਨਹੀਂ ਭੱਜਣਾ।
ਠੀਕ ਆ। ਆ ਬਾਈ ਜਿਵੇਂ ਹੁਣ ਪਹਿਲਾ ਸੂਆ ਮਾੜੀ ਮੋਟੀ ਔਲ ਊਲ ਤਾਂ ਕੀਤੀ ਹੋ ਕਿ ਨਹੀਂ?
ਔਰ ਥੋੜੀ ਬਹੁਤੀ ਕਰਦੀ ਐ, ਇੰਨੀ ਨਹੀਂ ਕਰਦੀ।
ਠੀਕ ਹੈ, ਠੀਕ ਹੈ।
ਜਿਵੇਂ ਹੁਣ ਖੁਰ ਕਰਨ ਲੱਗ ਗਈ, ਬਸ ਉੱਥੇ ਬੱਚੇ ਨੂੰ ਜਗਾਉਣ ਲੱਗ ਜਾਓ, ਧਾਰਾਂ ਮਾਰ ਲਓ, ਕੁਛ ਨਹੀਂ ਕਹਿੰਦੀ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਹੀ ਖੜਾ ਲਾ ਹੁਣ, ਇੱਕ ਵਾਰੀ ਖੜ ਜਾ ਕਰਾਂ। ਮਿੱਤਰੋ ਇਹਨੂੰ ਮਾੜੇ ਜਿਹੇ ਰੋਕ ਓਏ, ਉਹ ਬਾਲੀ ਅੱਚ ਵੀ ਕਰਦੀ ਹੈ।
ਉਹ ਦੇਖੀ, ਉਹ ਤਾਂ ਸੱਟ ਨਾ ਖਾ ਲਿਓ।
ਤੇ ਬਾਈ ਇੱਧਰ ਨੂੰ ਗੇੜਾ ਦਵਾਈ ਇੱਕ ਵਾਰੀ ਹੋਰ ਮਾੜਾ ਜਿਹਾ। ਹਾਂ ਸਾਡੇ ਕੋਲ ਥੋੜਾ ਜਿਹਾ ਘੱਟ ਆ, ਸੈਟਅਪ ਬਾਈ ਦਾ ਪੂਰਾ। ਇਹ ਆ ਦੇਖਿਓ, ਇਹ ਬਾਹਲੀ ਚੰਗੀ ਤਿਆਰ ਹੋਈ ਹੈ।
ਚਾਰੇ ਪਾਸਿਓਂ ਦਿਖਾ ਦਿਓ ਜੀ ਥਣ ਪੁਣ।
ਬਾਈ ਦੁੱਧ ਕਿੰਨਾ ਕੁ ਪਾ ਦੂਗੀ ਤੇਰੇ ਆਈਡੀਆ ਨਾਲ?
ਦੁੱਧ ਵੀਰੇ 12-13 ਲੀਟਰ ਖੁੱਲਾ ਦੇਊ।
ਖੁੱਲਾ ਦੇਊ ਹਨਾ?
ਹਾਂ, ਜਿਵੇਂ ਰਾਤ ਹੁਣ ਇਹ ਥੱਲੇ ਜਦੋਂ ਸੂਣ ਸਾਰੀ ਅਸੀਂ 1.5 ਕਿਲੋ 2 ਕਿਲੋ ਮੂੰਹ ਕੱਢਤਾ ਸੀ ਤੇ ਬੱਚਾ, ਹਾਂ, ਤੜਕੇ ਫੇਰ ਹੀ ਉਨੀ ਫੇਰ ਭਰ ਜਾਂਦੀ ਹੈ ਝੋਟੀ।
ਹਾਂ ਕੱਢਤਾ ਤੇ ਕੱਟਾ ਵੀ ਰਜਾਇਆ ਹੋਇਆ ਐ ਨਹੀਂ ਹੈਗਾ। ਠੀਕ ਹੈ, ਲੈ ਜਾ, ਲੈ ਜਾ, ਮੈਂ ਦਿਖਾ ਦਗੇ। ਇਹ ਆ ਦੇਖੋ, ਹੁਣ ਲੈ ਜਾ ਅੰਦਰ, ਕੋਈ ਗੱਲ ਨਹੀਂ, ਲੈ ਜਾ, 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 ਲੈ ਜਾ।
ਇੱਧਰ ਰਹੀਆਂ ਅਰਸ਼ ਵਿਚਾਲੇ ਪੁੱਤ।
ਬਹੁਤ ਸੋਹਣੀ ਝੋਟੀ ਹੈ ਮਿੱਤਰੋ, ਜਿਹਨੇ ਮਤਲਬ ਬਰੀਡ ਦੇ ਉੱਤੇ ਕੰਮ ਕਰਨਾ ਨਾ, ਤੇ ਆਹ ਝੋਟੀ ਉਹਦੇ ਵਾਸਤੇ ਆ। ਮੈਂ ਇਹ ਗੱਲ ਕਹਿਣਾ ਚੰਗੀ ਰਹੂਗੀ, ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਆਉਣੀ। ਤੇ ਬਾਈ ਫੌਜੀ ਸਾਹਿਬ ਜਿਵੇਂ ਹੁਣ ਆਪਾਂ ਗੱਲ ਕਰੀਏ ਲਾਸਟ ਦੇ ਉੱਤੇ ਇਹਦੇ ਰੇਟ ਦੀ, ਤੇ ਰੇਟ ਮਾੜਾ ਜਿਹਾ ਨਾ ਖਿੱਚ ਕੇ ਜੇ ਕਰਦੇ।
ਹਾਂਜੀ, ਰੇਟ ਬਾਈ ਕਰਨਾ ਦਾ 1,25,000।
ਅੱਛਾ
ਹਾਂ, ਵਿੱਚੋਂ ਮਾਨਤਾਨ ਕਰਦਾ ਹੈ ਖੁੱਲਾ।
ਠੀਕ ਹੈ,
ਹਾਂ, ਕਿਉਂਕਿ ਹੁਣ ਜਿਹੜੀ ਇਹ 3 ਸਾਲ ਅਸੀਂ ਪਾਲੀ ਹੈ, ਸਾਨੂੰ ਪਤਾ ਖਵਾਇਆ ਜਿਹੜਾ ਇਹਨੂੰ 70-75 ਹਜ਼ਾਰ ਦੀ ਤਾਂ ਫੀਡ ਖਾ ਗਈ।
ਠੀਕ ਹੈ, ਠੀਕ ਹੈ, 70 75,000 ਦੀ ਮੰਨ ਕੇ ਚੱਲੇ।
ਹਾਂਜੀ, ਹਾਂ, ਯਾਨੀ ਕੋਈ ਮੈਂ ਇੱਕ ਰਿਕੁਐਸਟ ਕਰਦਾ ਵੀ ਜਿਹੜਾ 90-90 ਵਾਲਾ ਬੰਦਾ ਫੋਨ ਨਾ ਲਾਵੇ, ਲੱਖ ਤੋਂ ਉੱਤੇ ਦੇਣੀ ਆ, ਨਹੀਂ ਆਪਾਂ ਦੇਣੀ।
ਠੀਕ ਹੈ, ਅੱਛਾ ਠੀਕ ਹੈ।
ਹਾਂਜੀ, ਠੀਕ ਹੈ ਜੀ।
ਚਲੋ ਧੰਨਵਾਦ ਤੁਹਾਡਾ ਬਾਈ। ਤੇ ਵੀਡੀਓ ਕਿਵੇਂ ਲੱਗੀ ਮਿੱਤਰੋ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਝੋਟੀ ਚੰਗੀ ਆ ਤੇ ਸਾਰੇ ਵੀਰਾਂ ਦਾ ਧੰਨਵਾਦ ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹੋ।